ਸ਼੍ਰੀ ਦਿਨੇਸ਼ ਚੱਢਾ ਜੀ। ਆਪਾਂ ਕਰ ਲੈਂਦੇ ਹਾਂ ਜੀ, ਤੁਸੀਂ ਇੱਥੇ ਹੀ ਆਪਾਂ ਕਰ ਲਾਂਗੇ ਜੀ, ਕਰ ਲਾਂਗੇ, ਕਰ ਲਾਂਗੇ, will do it ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਸਰਕਾਰ ਦਾ ਧਿਆਨ ਮਾਤ ਭਾਸ਼ਾ ਪੰਜਾਬੀ ਦੇ ਨਾਲ ਜੁੜੇ ਇੱਕ ਅਹਿਮ ਮਸਲੇ ਵੱਲ ਦਿਵਾਉਣਾ ਚਾਹੁੰਦਾ ਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਸੂਬੇ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਲਾਗੂ ਕਰਨ ਦੇ ਲਈ ਕਾਨੂੰਨ ਬਣੇ ਨੇ, ਚਾਹੇ ਪੰਜਾਬੀ ਭਾਸ਼ਾ ਐਕਟ ਹੈ, ਉਹਦੇ 'ਚ ਜਿਹੜੀਆਂ ਅਥਾਰਟੀ ਜ਼ਿਆਦਾ ਕਰਕੇ ਸਟੇਟ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਲਾਗੂ ਨਹੀਂ ਕਰਦੀਆਂ, ਉਹਨਾਂ ਦੇ ਉੱਤੇ ਕਾਰਵਾਈ ਦੇ ਲਈ ਕੋਈ ਕਾਨੂੰਨ ਸ਼ਾਮਲ ਨਹੀਂ ਹੈ। ਕਿਉਂਕਿ ਆਮ ਤੌਰ ਤੇ ਜਿਹੜੀਆਂ ਸੈਂਟਰਲ ਅਥਾਰਟੀਆਂ ਨੇ, ਜਿਹਦੇ 'ਚ National Highway Authority of India, ਉਹਨਾਂ ਦੀਆਂ ਵੱਡੀਆਂ ਕੰਪਲੇਂਟਸ ਹੁੰਦੀਆਂ ਨੇ ਕਿ ਜਦੋਂ ਉਹ ਹਾਈਵੇਜ਼ ਦੇ ਉੱਪਰ ਆਪਣੇ ਸਾਈਨ ਬੋਰਡ ਲਾਉਂਦੀਆਂ, ਉਹਦੇ ਤੇ ਮਾਤ ਭਾਸ਼ਾ ਪੰਜਾਬੀ ਦੇ ਵਿੱਚ ਨਹੀਂ ਇਹਨਾਂ ਅਥਾਰਟੀਆਂ ਵੱਲੋਂ ਲਿਖਿਆ ਜਾਂਦਾ। ਪਰ ਜਿਹੜਾ ਪੰਜਾਬੀ ਭਾਸ਼ਾ ਐਕਟ ਪਿਛਲੇ ਸਮੇਂ ਦੇ ਵਿੱਚ ਬਣਿਆ, ਉਹਦੇ 'ਚ ਜਿਹੜੀਆਂ ਸੈਂਟਰਲ ਅਥਾਰਟੀਆਂ ਹੈ, ਇਹਨਾਂ ਦੇ ਅਫੀਸਰ ਦੇ ਖਿਲਾਫ ਕਾਰਵਾਈ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ। ਇਸ ਕਰਕੇ ਇਹ ਜ਼ਰੂਰੀ ਹੈ ਕਿ ਇਹ ਸਾਰੀਆਂ ਸੈਂਟਰਲ ਜਿਹੜੀਆਂ ਅਥਾਰਟੀਆਂ ਹੈ, ਪੰਜਾਬੀ ਭਾਸ਼ਾ ਦੀ ਵਰਤੋਂ ਕਰਨ ਪੰਜਾਬ ਦੇ ਵਿੱਚ। ਇਸ ਕਾਨੂੰਨ ਦੇ ਵਿੱਚ ਇਹਨਾਂ ਸੈਂਟਰਲ ਅਥਾਰਟੀਆਂ ਦੇ ਖਿਲਾਫ ਵੀ ਕਾਰਵਾਈ ਦਾ ਪ੍ਰਾਵਧਾਨ ਜਿਹੜਾ ਉਹ ਸ਼ਾਮਲ ਕੀਤਾ ਜਾਣਾ ਚਾਹੀਦਾ, ਤਾਂ ਕਿ ਜਦੋਂ ਜਦੋਂ ਵੀ ਇਹ ਵਾਇਲੇਟ ਕਰਨ ਇਸ ਕਾਨੂੰਨ ਨੂੰ, ਤਾਂ ਇਹਨਾਂ ਦੇ ਅਫਸਰਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੈ ਉਹ ਹੋ ਸਕੇ।